ਕਰਨਾ ਚਾਹੁੰਦੇ ਹੋ, ਇਹ ਮੈਡੀਕਲ ਤੇ ਇੰਨਾ ਵੀ ਭਰੋਸਾ ਨਾ ਕਰੋ, ਲੈ ਕੇ ਬੈਠ ਗਿਆ ਤੁਹਾਨੂੰ ਕਰੋਨੇ ਦੇ ਨਾਮ ਹੇਠ। ਹੁਣ ਕਿਹੜੀ ਚੱਪਣੀ 'ਚ ਨੱਕ ਡੋਬ ਕੇ ਮਰਨਾ? ਜਦੋਂ ਮੈਂ ਬੋਲਦਾ ਸੀ ਮੇਰਾ ਵਿਰੋਧ ਕਰਦੇ ਸੀ, ਤੂੰ ਕਰੋਨੇ ਨੂੰ ਸਕੈਂਡਲ ਕਿਵੇਂ ਕਹਿ ਰਿਹਾ ਹੈ? ਔਰ ਮੈਂ ਪਹਿਲੇ ਦਿਨ ਹੀ ਕਹਿਤਾ ਸੀ ਇਹ ਸਕੈਂਡਲ ਹੈ। ਦਰਬਾਰ ਸਾਹਿਬ ਰੋਜ਼ ਜਾਂਦਾ ਰਿਹਾ, ਸੰਗਤ ਨੂੰ ਲੰਘਾਉਂਦਾ ਰਿਹਾ, ਨਾਕੇ ਪੁਲਿਸ ਦੇ ਤੋੜ ਕੇ, ਨਹੀਂ ਛੱਡਣਾ ਦਰਬਾਰ ਸਾਹਿਬ। ਜੋੜਿਆਂ 'ਚ ਬੈਠੇ ਆਂ, ਬਜ਼ੁਰਗਾਂ 'ਚ ਬੈਠੇ ਆਂ, ਬੱਚਿਆਂ 'ਚ ਬੈਠੇ ਆਂ, ਸਰੋਵਰ 'ਚ ਇਸ਼ਨਾਨ ਕੀਤੇ ਆ, ਕੋਈ ਸੈਨੀਟਾਈਜ਼ਰ ਨਹੀਂ, ਕੋਈ ਮੂੰਹ ਨਹੀਂ ਬੰਨ੍ਹ ਕੇ ਰੱਖਿਆ। ਮੈਂ ਕਿਤੇ ਕਰੋਨਾ ਨਹੀਂ ਵੇਖਿਆ ਗੁਰੂ ਰਾਮਦਾਸ ਜੀ ਦੇ ਘਰ 'ਚ। ਫਿਰ ਸਟੇਜਾਂ ਤੇ ਮੈਂ ਰੌਲਾ ਪਾ ਪਾ ਕੇ ਕਹਿੰਦਾ ਰੋ, ਰੱਬ ਦਾ ਵਾਸਤਾ ਜੇ ਵੈਕਸੀਨ ਨਾ ਲਵਾਇਓ, ਮਾਰੇ ਜਾਓਗੇ, ਇਹ ਤੁਹਾਡੀ ਨਸਲ ਕੁਸ਼ੀ ਹੈ, ਇਹ ਵਰਲਡ ਵਾਰ ਹੈ ਬੰਦੇ ਮਰਨ ਵਾਲੀ। ਸਾਡਾ ਵਿਰੋਧ ਕੀਤਾ ਜੀ। ਤੇ ਜਿਨ੍ਹਾਂ ਬਾਬਿਆਂ ਨੇ ਪ੍ਰਚਾਰ ਕੀਤਾ, ਜਿਨ੍ਹਾਂ ਗੁਰਦੁਆਰੇ ਵਾਲਿਆਂ ਨੇ ਕੈਂਪ ਲਾ ਲਾ ਕੇ ਵੈਕਸੀਨ ਲਵਾਈ, ਹੁਣ ਇਹਨਾਂ ਨੂੰ ਫਾਂਸੀ ਦਿਓ। ਬੰਦੇ ਮਾਰੇ ਨੇ ਇਹਨਾਂ ਨੇ, ਲੱਖਾਂ ਬੰਦੇ ਮਾਰੇ ਆ, ਅੱਜ ਵੀ ਮਰ ਰਹੇ ਨੇ। ਹੁਣ ਕਰੋ ਪਟੀਸ਼ਨ ਪਾਓ, ਕਰੋ ਸਾਈਨ। ਜਿੰਨੇ ਦਵਾਈ ਬਣਾਈ, ਜਿੰਨੇ ਵੇਚੀ, ਜਿੰਨਾ ਲਿਆਂਦੀ, ਹੁਣ ਕੌਣ ਮਾਰੂ? ਹੈ ਕੋਈ ਬਾਬਰ ਨੂੰ ਜਾਬਰ ਕਹਿਣ ਵਾਲਾ ਮਰਦ? ਕੋਈ ਉੱਠੂ ਕਿ ਅੱਗੇ ਤੋਂ ਇਸ ਤਰ੍ਹਾਂ ਬੰਦੇ ਨਹੀਂ ਮਰਨ ਦਿਆਂਗੇ? ਪਰ ਹੁਣ ਚੁੱਪ ਕਰਾਉਣਗੇ। ਸੈਨੀਟਾਈਜ਼ਰ ਵੇਚ ਲਿਆ ਕਰੋੜਾਂ ਦਾ, ਮੂੰਹ ਬੰਨ੍ਹਣ ਵਾਲੇ ਰੁਮਾਲ ਵੇਚ ਲਏ, ਬਿਮਾਰੀਆਂ ਹੋਰ ਲਾ ਦਿੱਤੀਆਂ, ਵੈਕਸੀਨ ਵੇਚ ਲਈ, ਬੰਦੇ ਮਾਰ ਦਿੱਤੇ। ਐਡਾ ਵੱਡਾ ਸਕੈਂਡਲ ਦੁਨੀਆ ਨਾਲ ਕਰ ਦਿੱਤਾ। WHO ਕੋਈ ਰੱਬ ਥੋੜਾ ਆ ਜਿੱਤੋਂ ਡਰੀ ਜਾਂਦੇ। ਐਲਾਨੀਆ ਕਿਹਾ ਸੀ WHO ਝੂਠ ਬੋਲ ਰਿਹਾ। ਨਹੀਂ ਜੀ, ਇਹ ਤੇ ਵਰਲਡ ਦੀ ਮੈਡੀਕਲ ਹੈ, ਇਹ ਵਰਲਡ ਦੇ ਚੋਰ ਰਲੇ ਹੋਏ ਆ। ਪਰ ਬੋਲੇ ਕੌਣ? ਫਿਰ ਗੁਰਦੁਆਰਿਆਂ 'ਚ ਮੂੰਹ ਬੰਨ੍ਹ ਕੇ ਆਉਂਦੇ ਸੀ। ਮੈਂ ਕਿਹਾ ਨਾ ਉਹ ਜ਼ਰੂਰ ਮਰਨਾ, ਘਰੇ ਬੈਠੋ, ਲਾਈਵ ਕੀਰਤਨ ਸੁਣ ਲਿਆ ਕਰੋ। ਦਰਬਾਰ ਸਾਹਿਬ ਮੂੰਹ ਬੰਨ੍ਹ ਕੇ ਆਉਂਦੇ ਸਨ, ਅਸੀਂ ਰੋਕੇ। ਸੈਨੀਟਾਈਜ਼ਰ ਦਰਬਾਰ ਸਾਹਿਬ ਤੋਂ ਅਸੀਂ ਚੁਕਾਇਆ, ਬਾਹਰ ਕੱਢਿਆ, ਜਿਹਦੇ 'ਚ ਸ਼ਰਾਬ ਹੈ, 70% ਅਲਕੋਹਲ ਹੈ ਉਹਦੇ 'ਚ। ਕਿੱਥੇ ਸ਼ਰਾਬ ਪੀ ਕੇ ਗੁਰਦੁਆਰੇ ਕੋਈ ਬੰਦਾ ਆ ਜੇ, ਤੁਸੀਂ ਮਾਰ ਕੁੱਟ-ਕੁੱਟ ਕੇ ਮਾਰ ਦਿੰਦੇ ਹੋ। ਇਹ ਆਪ ਸ਼ਰਾਬ ਹਜ਼ੂਰੀ 'ਚ ਰੱਖੀ ਫਿਰਦੇ ਹੋ।
ਪਰ ਵਡਾਲੇ ਦੀ ਜ਼ਬਾਨ ਵੱਢੋ ਜੀ, ਕਮਾਲ ਹੈ। ਇਹਨੂੰ ਕਿਹਨੇ ਬੁਲਾਇਆ? ਇਹਨੂੰ ਕਿਹਨੇ ਸਟੇਜ ਤੇ ਦਿੱਤੀ ਸੀ ਇੱਥੇ? ਇਸ ਤਰ੍ਹਾਂ ਵੀ ਹੋਇਆ। ਤੇ ਜਿਹੜੇ ਬਾਬੇ ਪ੍ਰਚਾਰ ਕਰਦੇ ਸੀ, ਜਿਨ੍ਹਾਂ ਨੇ ਕੈਂਪ ਲਾ ਲਾ ਕੇ ਵੈਕਸੀਨ ਦਿੱਤੀ, ਸਾਰਿਆਂ ਨੂੰ ਦਿਓ ਫਾਂਸੀ ਦੀ ਸਜ਼ਾ। ਮੈਂ ਵੀ ਅੱਗੇ ਸਾਈਨ ਕਰਾਂਗਾ ਕਿ ਟੰਗੋ ਇਹਨਾਂ ਨੂੰ, ਕੋਈ ਲਿਹਾਜ਼ ਨਹੀਂ ਇਹਨਾਂ ਮਸੰਦਾਂ ਦਾ, ਲਿਆਓ ਫੜੋ ਇਹਨਾਂ ਨੂੰ। ਇੱਥੋਂ ਤੱਕ ਗਰਕ ਗਏ। ਅਸੀਂ ਗੁਰਦੁਆਰਿਆਂ 'ਚ ਪ੍ਰਸ਼ਾਦ ਕੜਛੀਆਂ ਨਾਲ ਵੰਡਣਾ ਸ਼ੁਰੂ ਕਰ ਦਿੱਤਾ, ਹੱਥ ਨਾ ਲੱਗ ਜਾਣ। ਤੇ ਘਰੇ ਕੜਾਹ ਬਣਾ ਕੇ ਮਰ ਲਓ, ਜ਼ਰੂਰ ਮਰਨਾ ਤੁਸੀਂ ਗੁਰਦੁਆਰੇ ਕੜਾਹ ਖਾ ਕੇ। ਨਾ ਖਾਓ, ਕੌਣ ਖਾਂਦਾ ਤੁਹਾਨੂੰ? ਸੱਚੀ ਗੱਲ ਬੋਲੋ, ਮਿਰਚਾਂ ਲੱਗਦੀਆਂ। ਵੀ ਕੜਾਹ ਪ੍ਰਸ਼ਾਦ ਹੈ ਨਾ, ਘਰੇ ਬਣਾ ਲਓ ਯਾਰ, ਕਿਉਂਕਿ ਇੱਥੇ ਕਰੋਨਾ ਜੋ ਫੈਲਿਆ ਹੋਇਆ। ਕੜਾਹ ਵੀ ਖਾਣਾ, ਲੈਣਾ ਕੜਛੀ ਨਾਲ ਹੈ। ਤੇ ਫਿਰ ਕੱਲ੍ਹ ਨੂੰ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਆ, ਉਹ ਬਾਟਾ ਵੀ ਬੰਦ ਕਰ ਦਿਓ, ਟੂਟੀ ਲਾ ਦਿਓ, ਉੱਥੇ ਛਕੋ ਜਾ ਕੇ। ਦਰਬਾਰ ਸਾਹਿਬ ਬਾਲਟੀਆਂ ਰੱਖ ਦਿਓ, ਖਬਰਦਾਰ ਕੋਈ ਸਰੋਵਰ 'ਚ ਵੜਿਆ, ਆ ਬਾਹਰ ਜਾ ਕੇ ਇਸ਼ਨਾਨ ਕਰੋ, ਕਰੋਨਾ ਫੈਲਦਾ ਹੈ। ਹਰ ਕੀ ਪੌੜੀ ਤੋਂ ਚੂਲਾ ਬੰਦ ਕਰ ਦਿਓਗੇ ਤੁਸੀਂ ਤਾਂ। ਇਹ ਗੱਲ ਪੰਜ ਪਿਆਰਿਆਂ ਤੱਕ ਜਾਊ। ਇਹੋ ਜਿਹੇ ਸਿਰ ਫਿਰੇ ਗਿਆਨੀ ਆ ਗਏ ਸੀ, ਆ ਸੀਸਗੰਜ ਸਾਹਿਬ ਸਾਰਾ ਬੰਦ ਕਰਤਾ ਸੀਗਾ। ਹੁਣ ਉਹ ਸੰਘ ਪਾੜ ਪਾੜ ਕੇ ਕਥਾ ਕਰਦੇ, ਟੰਗੋ ਇਹਨਾਂ ਨੂੰ, ਪਹਿਲਾਂ ਇਹਨਾਂ ਨੂੰ ਵੈਕਸੀਨ ਦੇ ਕੇ ਮਾਰੋ, ਇਹਨਾਂ ਬੰਦੇ ਮਾਰੇ ਆ। ਕਥਾ ਕਰਦੇ ਸੀ ਵੀ ਵੈਕਸੀਨ ਲਵਾ ਕੇ ਆਇਓ, ਮੂੰਹ ਬੰਨ੍ਹ ਕੇ ਗੁਰਦੁਆਰੇ ਆਇਓ। ਤੁਸੀਂ ਗੁਰਦੁਆਰਾ ਬੰਦ ਕਰੋ, ਗੋਲਕ 2 ਮਹੀਨੇ ਨਾ ਆਊ, ਫਿਰ ਕੀ ਹੋਊ? ਬੰਦ ਕਰ ਦਿਓ। ਪਖੰਡ ਕਿਉਂ ਕਰ ਰਹੇ ਹੋ? ਜਾਂ ਤੇ ਗੁਰੂ ਤੇ ਭਰੋਸਾ ਰੱਖੋ, ਜਾਂ ਫਿਰ ਗੁਰੂ ਤੇ ਸ਼ੱਕ ਛੱਡ ਦਿਓ। ਭਰੋਸਾ ਦੀਆਂ ਗੱਲਾਂ ਵੀ ਕਰਨੀਆਂ, ਸ਼ੱਕ ਵੀ ਕਰਨੇ ਆ। ਇਸ ਲਈ ਬੇਨਤੀ ਕਰਦਾ ਹਾਂ, ਇਹੀ ਸ਼ੂਦਰਾਂ ਨਾਲ ਉਹ ਪੁਰਾਣੇ ਮਨੂਵਾਦੀ ਕਰਦੇ ਸਨ, ਅਸੀਂ ਉਹੀ ਸ਼ੂਦਰਪੁਣਾ ਗੁਰਦੁਆਰਿਆਂ 'ਚ ਲੈ ਆਂਦਾ। ਤੇ ਕਦੇ ਬੜਾ ਸ਼ੌਂਕ ਹੁੰਦਾ ਸੀ ਫਲਾਣੇ ਦੇ ਹੱਥੋਂ ਮੈਨੂੰ ਦੇਗ ਮਿਲ ਜਾਏ, ਉਹ ਰੂਹ ਬੜੀ ਨਿਤਨੇਮ ਵਾਲੀ ਹੈ, ਉਹਦੇ ਹੱਥ ਲੱਗ ਜਾਣ ਪ੍ਰਸ਼ਾਦ ਨੂੰ, ਉਹਦੇ ਹੱਥਾਂ ਰਾਹੀਂ ਮੈਨੂੰ ਪ੍ਰਸ਼ਾਦ ਮਿਲੇ, ਉਹਦੇ ਹੱਥਾਂ ਨਾਲ ਭੋਗ ਲੱਗੇ, ਦੇਗ ਪ੍ਰਵਾਨ ਹੋਵੇ। ਬੜਾ ਮਾਣ ਹੁੰਦਾ ਸੀ ਸਿੱਖਾਂ ਨੂੰ ਇੱਕ ਦੂਜੇ ਤੇ, ਪਰ ਭਰੋਸਾ ਨਹੀਂ ਰਿਹਾ। ਆਓ, ਅੱਜ ਬਾਬੇ ਲਹਿਣੇ ਦੇ ਵਾਰਸ ਗੁਰੂ ਨਾਨਕ ਗੁਰੂ ਅੰਗਦ ਦੇਵ ਬਣ ਗਏ ਤੇ ਬਾਬੇ ਲਹਿਣੇ ਨਾਨਕ ਬਣ ਗਏ, ਤੇ ਅੱਜ ਸਾਡੇ ਲਈ ਵੀ ਇਹ ਸਰੋਤ ਹੈ, ਅਸੀਂ ਵੀ ਚੱਲ ਕੇ ਉੱਥੇ ਤੱਕ ਪਹੁੰਚਣਾ ਹੈ। ਕੁਝ ਸ਼ਰਤਾਂ ਨੇ, ਉਹ ਸਾਨੂੰ ਪਾਰ ਕਰਨੀਆਂ ਹੋਣਗੀਆਂ। ਤੇ ਗੁਰਮੁਖੋ, ਜਿਨ੍ਹਾਂ ਨੇ ਵੈਕਸੀਨ ਨੂੰ ਪ੍ਰਚਾਰਿਆ ਤੇ ਬੰਦੇ ਮਾਰੇ, ਉਹਨਾਂ ਦੇ ਖਿਲਾਫ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਨਾ ਹੋਵੇ।
ਸਰਕਾਰਾਂ ਦਾ ਕੰਮ ਇਹ ਕਿਵੇਂ ਕਰਦੇ ਨੇ ਗੁਰਦੁਆਰਿਆਂ 'ਚ ਬੈਠੇ ਹੋਏ? ਕਮਾਲ ਹੈ, ਬੰਦੇ ਮਾਰਨ ਲੱਗੇ ਵੀ ਤੁਸੀਂ ਸ਼ਰਮ ਨਹੀਂ ਕਰ ਰਹੇ। ਐਡਾ ਵੀ ਕੀ ਸਰਕਾਰ ਗਲ ਪੈ ਗਈ ਸਾਡੇ ਸਿਰ ਵੀ ਅਸੀਂ ਗੁਰਦੁਆਰਿਆਂ ਦਾ ਸਿਸਟਮ ਬਦਲ ਦਈਏ ਹੁਣ ਤੁਹਾਡੇ ਮਗਰ ਲੱਗ ਕੇ? ਇਦਾਂ ਨਹੀਂ ਹੋ ਸਕਦਾ। ਇੱਥੇ ਤੇ ਗੁਰੂ ਮੁੱਖ ਰੱਖਿਆ ਜਾਂਦਾ ਹੈ ਤੇ ਗੁਰੂ ਨੇ ਤੇ ਸਾਡੇ ਤੇ ਵੈਸੇ ਕਿਰਪਾ ਕਰਤੀ ਵੀ ਜਿਉਂ ਹੀ ਗੁਰੂ ਨਾਨਕ ਸਾਹਿਬ ਤੋਂ ਸ਼ੁਰੂਆਤ ਹੋਈ, ਮਹਾਰਾਜ ਜੀ ਦਾ ਹੁਕਮ ਹੋ ਗਿਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਉਦਮ ਕਰੇ, ਭਲਕੇ ਪ੍ਰਭਾਤੀ ਇਸ਼ਨਾਨ ਕਰੇ। ਘਰੋਂ ਵੀ ਇਸ਼ਨਾਨ, ਮਨ ਦਾ ਬਾਣੀ ਨਾਲ ਇਸ਼ਨਾਨ, ਤਨ ਦਾ ਸਰੋਵਰ ਚ ਇਸ਼ਨਾਨ। ਬਾਹਰੋਂ ਅਸੀਂ ਪੈਰ ਧੋਨੇ ਆਂ, ਹੱਥ ਸੁੱਚੇ ਕਰਦੇ ਆਂ, ਅਸੀਂ ਤੇ ਤਿੰਨ ਤਿੰਨ ਇਸ਼ਨਾਨ ਕਰਕੇ ਜਾਂਦੇ, ਸਾਨੂੰ ਕੀ ਲੋੜ ਪੈ ਗਈ? ਇਸ ਲਈ ਇਹ ਵੱਡਾ ਸਕੈਂਡਲ ਹੋਇਆ, ਪਰ ਹੁਣ ਕਿਸੇ ਨੇ ਕੁਸਕਣਾ ਨਹੀਂ। ਜਿੱਦਣ ਇਹਨਾਂ ਦੇ ਮਰਨਗੇ ਨਾ, ਉਦਣ ਇਹ ਜ਼ਰੂਰ ਪਿੱਟਣਗੇ। ਸਾਡੇ ਨਾ ਹੋਇਆ, ਹੁਣ ਤੇ ਦੂਜੇ ਦੇ ਘਰ ਚ ਅੱਗ ਬਲਦੀ, ਬਸੰਤਰ ਦਿਸਦਾ ਇਹਨਾਂ ਨੂੰ। ਪਰ ਸਾਨੂੰ ਦੁੱਖ ਹੁੰਦਾ ਹੈ, ਰੱਬਾ ਕਿਸੇ ਦਾ ਜੀ ਨਾ ਮਰੇ। ਨੌਜਵਾਨ ਬੱਚੇ ਜਾ ਰਹੇ ਆ, ਸੁੱਤੇ ਸੌਂ ਰਹੇ ਆ। ਆਪਣੀ ਖੁਰਾਕ ਗੁਰੂ ਗ੍ਰੰਥ ਸਾਹਿਬ ਜੀ ਅਨੁਸਾਰ ਰੱਖਿਓ। ਬਾਬਾ ਹੋਰ ਖਾਣਾ, ਖੁਸ਼ੀ ਖੁਆਰ, ਆਪਣਾ ਪਹਿਰਾਵਾ ਠੀਕ ਰੱਖਿਓ, ਬੋਲ ਬਾਣੀ, ਚਾਲ ਚੱਲਣ। ਸ੍ਰੀ ਰਾਗ ਦੇ ਅੰਦਰ ਮਹਾਰਾਜ ਜੀ ਨੇ ਸਭ ਕੁਝ ਮਰਜ਼ਾਦਾ ਸਮਝਾ ਦਿੱਤੀ ਆ, ਬਚ ਜਾਓਗੇ। ਕੁਦਰਤੀ ਮੌਤ ਆ ਜਾਏ ਵੱਖਰੀ ਗੱਲ, ਘੱਟੋ ਘੱਟ ਬਿਮਾਰੀ ਲੈ ਕੇ ਤਾਂ ਨਾ ਮਰੋ। ਮਨ ਦੀ ਵੀ ਬਿਮਾਰੀ ਨਹੀਂ ਰੱਖਣੀ, ਤਨ ਦੀ ਵੀ ਬਿਮਾਰੀ ਨਹੀਂ ਰੱਖਣੀ। ਤਨ ਦੀ ਬਿਮਾਰੀ ਬਾਣਾ ਦੂਰ ਕਰਦਾ ਏ, ਮਨ ਦੀ ਬਿਮਾਰੀ ਸਤਿਗੁਰਾਂ ਦੀ ਬਾਣੀ ਦੂਰ ਕਰ ਦਿੰਦੀ ਹੈ। ਇਸ ਲਈ ਇਹ ਦੋ ਸਤਿਗੁਰਾਂ ਨੇ ਮਹਾਨ ਦਾਤਾਂ ਦਿੱਤੀਆਂ ਨੇ। ਗੁਰੂ ਕਿਰਪਾ ਕਰਨ, ਅੰਮ੍ਰਿਤ ਛਕੋ, ਸਿੰਘ ਸਜੋ, ਸਤਿਗੁਰਾਂ ਦੀ ਬਾਣੀ ਦੇ ਧਾਰਨੀ ਬਣੋ, ਭਰੋਸਾ ਰੱਖਿਓ। ਬਾਬਾ ਲਹਿਣਾ ਜੀ ਜਿਵੇਂ ਸਿੱਖੀ ਕਮਾ ਗਏ, ਉਵੇਂ ਦੇ ਸਿੱਖ ਹੋਣਾ ਸਾਡੇ ਲਈ ਲਾਜ਼ਮੀ ਹੈ। ਔਰ 328 ਪਾਵਨ ਸਰੂਪ ਚੋਰੀ ਵੇਚ ਦਿੱਤੇ। ਮੈਂ ਤੇ ਪ੍ਰਬੰਧਕ ਵੀਰਾਂ ਦਾ ਵੀ ਧੰਨਵਾਦ ਹਾਂ ਕਿ ਜਲੰਧਰ 'ਚ ਤੁਹਾਡੇ ਵਰਗੇ ਭਰਾ ਬੈਠੇ ਆ। ਆ ਬਹੁਤੇ ਤੇ ਗੁਰਦੁਆਰਿਆਂ ਵਾਲੇ ਨਾ ਵੈਸੇ ਹੀ ਡਰਦੇ ਮੈਨੂੰ ਬੁਲਾਉਂਦੇ ਨਹੀਂ, ਵੀ ਜਿੱਦਾਂ ਭਾਈ ਵਡਾਲਾ ਬੰਬ ਚੁੱਕੀ ਫਿਰਦਾ ਵੀ ਇਹਨੇ ਪਰਮਾਣੂ ਚਲਾ ਦੇਣਾ। ਕਮਾਲ ਹੈ। ਪਰ ਮੈਂ ਤੁਹਾਡੇ ਪ੍ਰਬੰਧਕਾਂ ਲਈ ਅਰਦਾਸ ਕਰਦਾ ਜਿਹੜੇ ਤੁਹਾਡੇ ਦਰਸ਼ਨ ਕਰਾਉਂਦੇ ਨੇ ਸੰਗਤ ਦੇ, ਭਾਈ ਸਾਹਿਬ ਆਓ ਸਾਡੇ ਗੁਰੂ ਘਰ ਕੀਰਤਨ ਕਰਕੇ ਜਾਓ। ਇਹ ਵੀ ਇੱਕ ਭਾਈ ਲਛਮਣ ਸਿੰਘ ਦੇ ਵਾਰਸ ਹੋਣ ਦੀ ਨਿਸ਼ਾਨੀ ਹੈ। ਅਸੀਂ ਸੱਚ ਦੀ ਗੱਲ ਕਰਨੀ ਹੈ।
ਔਰ ਤੁਸੀਂ ਜਿੰਨੇ ਵੀਰ ਭੈਣਾਂ ਮਾਤਾਵਾਂ ਆਏ ਹੋ 328 ਸਰੂਪਾਂ ਦੇ ਇਨਸਾਫ ਲਈ, ਸਾਡੇ ਵੀਰ ਨਾਲ ਸਾਥ ਦਿੰਦੇ ਨੇ, ਭਾਈ ਹਰਪ੍ਰੀਤ ਸਿੰਘ ਹੋਣੀ, ਭਾਈ ਮਝੈਲ ਹੋਣੀ, ਭਾਈ ਹਰਮਿੰਦਰ ਸਿੰਘ ਹੋਣੀ, ਸਿਆਲ, ਇਹ ਪਰਿਵਾਰ ਸਾਰੇ, ਸਤਿਗੁਰ ਕਿਰਪਾ ਕਰੇ ਇਹ ਪ੍ਰਬੰਧਕ ਵੀਰ ਤੇ ਅੰਮ੍ਰਿਤਸਰ ਵੀ ਇੱਕ ਮਹੀਨੇ 'ਚ ਇੱਕ ਦਿਨ ਰੱਖ ਲਓ ਤੇ ਰਿਪੋਰਟ ਮੈਂ ਤੁਹਾਨੂੰ ਦੇ ਚੱਲਿਆ, ਪੜ੍ਹ ਲਿਓ ਵੀ 328 ਸਰੂਪ ਹੈ ਕੀ ਮਾਜਰਾ। ਇਹ ਘਰੇ ਜਾ ਕੇ ਇੱਕ ਇੱਕ ਲਾਈਨ ਪੜ੍ਹਿਓ ਤਾਂ ਕਿ ਪਤਾ ਲੱਗ ਸਕੇ। ਸੁਪਰੀਮ ਕੋਰਟ ਅਨੁਸਾਰ ਕ੍ਰਿਮੀਨਲ ਕੇਸ ਹੈ, ਸੰਗੀਨ ਅਪਰਾਧ ਹੈ, ਇਹਦੀ ਸਜ਼ਾ ਬਣਦੀ। ਵੱਖਰੀ ਗੱਲ ਸਰਕਾਰ ਚੋਰਾਂ ਨਾਲ ਰਲ ਗਈ ਹੈ, ਪ੍ਰਸ਼ਾਸਨ ਸਰਕਾਰ ਦੀ ਬੋਲੀ ਬੋਲਦਾ ਹੈ, ਅਦਾਲਤਾਂ ਇਨਸਾਫ ਨਹੀਂ ਤਰੀਕਾਂ ਦੇ ਰਹੀਆਂ ਹੈ। ਕਾਨੂੰਨ ਮਾੜੇ ਲਈ ਮੱਕੜੀ ਜਾਲ ਬਣ ਗਿਆ ਹੈ, ਤਕੜਾ ਤੋੜ ਕੇ ਲੰਘ ਰਿਹਾ ਹੈ, ਉਹ ਪਰਵਾਹ ਨਹੀਂ ਕਰ ਰਿਹਾ। ਪਰ ਸਾਨੂੰ ਕਾਨੂੰਨ ਸੰਵਿਧਾਨ ਲਈ ਲੜਨਾ ਹੋਊ, ਜਮਹੂਰੀਅਤ ਵਾਸਤੇ ਉਪਰਾਲੇ ਕਰਨੇ ਹੋਣਗੇ। ਗੁਰੂ ਕਿਰਪਾ ਕਰੇ। ਨੌਜਵਾਨ ਬੱਚਿਓ, ਖਾਸ ਕਰਕੇ ਆਪਣੇ ਮਾਂ-ਬਾਪ ਦੀ ਕਦਰ ਕਰਿਓ, ਬੈਸਟ ਫਰੈਂਡ ਆਪਣੇ ਮਾਂ-ਪਿਓ ਨੂੰ ਰੱਖਿਓ। ਇਹ ਵੀ ਇੱਕ ਧਰਤੀ ਤੇ ਰੱਬ ਹੈ। ਕਈ ਵਾਰੀ ਸਾਡੀ ਮਾਪਿਆਂ ਨਾਲ ਬਣਦੀ ਨਹੀਂ, ਮਾਪੇ ਸਾਨੂੰ ਚੰਗਾ ਵੀ ਕਈ ਵਾਰੀ ਨਹੀਂ ਸਮਝਦੇ, ਪਰ ਉੱਥੇ ਸਮਝ ਲੈਣਾ ਚਾਹੀਦਾ ਵੀ ਮੈਂ ਹੀ ਨਲਾਇਕ ਹੋ ਸਕਦਾ ਹਾਂ, ਜੰਮਣ ਵਾਲਿਆਂ ਨੂੰ ਮੈਂ ਕੁਛ ਨਹੀਂ ਕਹਿ ਸਕਦਾ, ਉਹਨਾਂ ਮੈਨੂੰ ਜੰਮਿਆ, ਉਹਨਾਂ ਦੇ ਮਨ 'ਚ ਕੀ ਹੈ, ਉਹ ਚੰਗਾ ਹੈ ਮੇਰੇ ਵਾਸਤੇ, ਮੈਂ ਕੀ ਸੋਚਦਾ ਉਹ ਠੀਕ ਨਹੀਂ। ਔਰ ਜਿਨ੍ਹਾਂ ਨੇ ਜਨਮ ਦਿੱਤਾ ਹੈ ਉਹ ਸਾਨੂੰ ਜੰਮਦੇ ਨਾ ਤਾਂ ਕੁਛ ਨਹੀਂ ਸੀ ਹੋਣਾ, ਇਸ ਲਈ ਉਹ ਵੱਡੇ ਨੇ, ਜੋ ਮਰਜ਼ੀ ਸਮਝ ਲੈਣ, ਸਾਨੂੰ ਮਾੜਾ ਆਖਣ ਉਹ ਵੀ ਚੰਗਾ ਹੈ, ਚੰਗਾ ਕਹਿ ਦੇਣੇ ਵੀ ਉਹਨਾਂ ਦੀ ਮੌਜ ਹੈ। ਪਰ ਮਾਪੇ ਪਰਮੇਸ਼ਰ ਵਰਗੇ, ਕੋਈ ਗੱਲ ਨਹੀਂ। ਕਈ ਦਫਾ ਵੱਡੇ ਛੋਟਿਆਂ ਚੋਂ ਵੰਡ ਨੂੰ ਲੈ ਕੇ ਵੀ ਜ਼ਿਆਦਾ ਦੂਜੇ ਨੂੰ ਦੇ ਜਾਂਦੇ, ਤੇ ਉਹ ਦੋ ਭਰਾ ਕਹਿੰਦੇ ਜੀ ਉਹ ਛੋਟੇ ਨੂੰ ਜ਼ਿਆਦਾ ਦੇ ਗਏ, ਵੱਡੇ ਨੂੰ ਘੱਟ। ਤੇ ਮੈਂ ਵੀ ਕਈ ਵਾਰੀ ਘਰ 'ਚ, ਅਸੀਂ ਤਿੰਨ ਭਰਾ ਹਾਂ, ਬੇਬੇ ਤੂੰ ਨਿੱਕੇ ਨੂੰ ਜ਼ਿਆਦਾ ਪਿਆਰ ਕਰਦੀ, ਮੈਨੂੰ ਘੱਟ ਕਰਦੀ। ਨਹੀਂ, ਤੈਨੂੰ ਸਾਰੇ ਪਿਆਰ ਕਰਦੇ ਨੇ, ਤੂੰ ਵੀ ਸਾਰਿਆਂ ਨੂੰ ਕਰਦਾ ਹੈ, ਮੈਂ ਪਿਆਰ 'ਚ ਫਰਕ ਨਹੀਂ ਪਾਇਆ। ਉਹਦੇ 'ਚ ਥੋੜ੍ਹੀਆਂ ਜਿਹੀਆਂ ਕਮੀਆਂ ਮੈਂ ਉਹਨੂੰ ਲਾਗੇ ਰੱਖਦੀ ਹਾਂ, ਉਹਦਾ ਕੋਈ ਨੁਕਸਾਨ ਨਾ ਹੋ ਜੇ, ਉਹ ਕੋਈ ਹੋਰ ਰਸਤਾ ਨਾ ਫੜ ਲੈ। ਫਰਕ ਦੀ ਗੱਲ ਨਹੀਂ ਹੈ। ਇਸ ਲਈ ਉਹਨਾਂ ਦੀ ਆਪਣੀ ਸੋਚ ਹੋ ਸਕਦੀ ਜਿਹੜੀ ਸਾਨੂੰ ਸ਼ਾਇਦ ਸਮਝ ਨਹੀਂ ਹੁੰਦੀ। ਆਓ, ਕਰਤਾਰਪੁਰ ਦਾ ਜਿਹੜਾ ਮਾਡਲ ਦਿੱਤਾ ਸੀ ਉਹ ਬਾਬਾ ਲਹਿਣਾ ਜੀ ਨੇ ਲਿਆਂਦਾ। ਹਮਾਯੂ ਵਰਗਿਆਂ ਨੂੰ ਕਹਿ ਦਿੱਤਾ ਸੀ ਇਹ ਕਿਰਪਾਨ ਗਰੀਬਾਂ ਤੇ ਹੀ ਨਿਕਲਦੀ ਹੈ ਕਿ ਮੈਦਾਨੇ ਜੰਗ 'ਚ ਕਦੇ ਜ਼ਬਰ ਦੇ ਖਿਲਾਫ ਵੀ ਨਿਕਲੀ ਹੈ? ਹਮਾਯੂ ਨੂੰ ਜਵਾਬ ਨਹੀਂ।